ਸ਼ਰਾਬ ਦੇ ਕਾਰੋਬਾਰੀ ਅਮਨਦੀਪ ਜੈਂਤੀਪੁਰ, ਜੋ ਕਿ ਕਾਂਗਰਸ ਪਾਰਟੀ ਦੇ ਨੇਤਾ ਨੇ, ਉਹਨਾਂ ਦੇ ਘਰ ਅੰਮ੍ਰਿਤਸਰ ਦੇ ਪਿੰਡ ਜੈਂਤੀਪੁਰ ਵਿਖੇ ਬੀਤੇ ਦਿਨੀ ਕਿਸੇ ਸ਼ੱਕੀ ਵਸਤੂ ਦੇ ਨਾਲ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਨੇ ਹਮਲਾ ਕੀਤਾ ਹੈ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਹੈ ਤੇ ਉੱਥੇ ਹੀ ਪੁਲਿਸ ਵੱਲੋਂ ਵੀ ਇਸ ਮਾਮਲੇ ਦੀ ਅ, ਜਾਂਚ ਜਿਹੜੀ ਹੈ, ਕਾਨੂੰਨੀ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ। ਤੇ ਉੱਥੇ ਕਾਂਗਰਸ ਪਾਰਟੀ ਦੇ ਲੋਕ ਸਭਾ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਅਮਨ ਜੈਂਤੀਪੁਰ ਦੇ ਘਰ ਪਹੁੰਚੇ ਨੇ ਤੇ ਉਹਨਾਂ ਪੱਤਰਕਾਰਾਂ ਦੇ ਨਾਲ ਖਾਸ ਗੱਲਬਾਤ ਵੀ ਕੀਤੀ ਹੈ। ਉਹਨਾਂ ਕਿਹਾ ਹੈ ਕਿ ਇਸ ਪਰਿਵਾਰ ਨੂੰ ਪਹਿਲਾਂ ਹੀ ਧਮਕੀਆਂ ਆ ਰਹੀਆਂ ਸਨ ਤੇ ਹਮਲਾ ਕਰਨ ਵਾਲੇ ਇਸ ਪਰਿਵਾਰ ਕੋਲੋਂ ਫਿਰੌਤੀ ਮੰਗ ਰਹੇ ਸਨ ਤੇ ਜਦੋਂ ਪੈਸੇ ਨਾ ਦਿੱਤੇ ਤਾਂ ਉਹਨਾਂ ਨੇ ਹਮਲਾ ਕਰ ਦਿੱਤਾ। ਉੱਥੇ ਉਹਨਾਂ ਨੇ ਕਿਹਾ ਹੈ ਕਿ ਅੱਜ ਇਸ ਪਰਿਵਾਰ ਨਾਲ ਹੋਏ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਉਹ ਸਾਰੇ ਪੰਜਾਬ 'ਚ ਬਣੇ ਹੋਏ ਨੇ ਕਿ ਕੋਈ ਵੀ ਨਾਗਰਿਕ ਖੁਦ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਿਹਾ। ਉਹਨਾਂ ਨੇ ਕਿਹਾ ਕਿ ਪੁਲਿਸ ਥਾਣੇ ਤੇ ਹਮਲੇ ਹੋਏ ਨੇ ਜਿਹੜੇ, ਜਿਸ ਤਰ੍ਹਾਂ ਦੇ ਨਾਲ ਉੱਥੇ ਪੁਲਿਸ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਪੁਲਿਸ ਥਾਣੇ ਵੀ ਸੁਰੱਖਿਅਤ ਨਹੀਂ ਨੇ। ਤੇ ਉੱਥੇ ਹੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਕੋਈ ਬਿਆਨ ਨਹੀਂ ਦੇ ਰਹੇ, ਉਲਟਾ ਪੰਜਾਬ ਦੀ ਸੁਰੱਖਿਆ ਬਾਰੇ ਸੋਚਣਾ ਤਾਂ ਦੂਰ ਕੋਈ ਠੋਸ ਕਦਮ ਜਿਹੜਾ ਹੈ ਉਹ ਵੀ ਨਹੀਂ ਚੁੱਕਿਆ ਜਾ ਰਿਹਾ। ਉਹਨਾਂ ਨੂੰ ਦਿੱਲੀ ਬੈਠੇ ਅਰਵਿੰਦ ਕੇਜਰੀਵਾਲ ਦੀ ਸੁਰੱਖਿਆ ਦੀ ਫਿਕਰ ਹੈ। ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਹੈ ਕਿ ਬਜਟ ਸੈਸ਼ਨ 'ਚ ਉਹ ਪੰਜਾਬ ਦੀ ਸੁਰੱਖਿਆ ਦੀ ਗੱਲ ਕਰਨਗੇ ਤੇ ਇਸ ਦੇ ਨਾਲ ਹੀ ਉਹ ਕੇਂਦਰ ਸਰਕਾਰ ਅਤੇ ਦੇਸ਼ ਦੀਆਂ ਸੁਰੱਖਿਆ ਸੁਰੱਖਿਆ ਏਜੰਸੀਆਂ ਨੂੰ ਵੀ ਜਿਹੜੀ ਹੈ ਉਹ ਅਪੀਲ ਕਰਨਗੇ ਕਿ ਪੰਜਾਬ ਨੂੰ ਉਹਨਾਂ ਗੈਂਗਸਟਰਾਂ ਅਤੇ ਅੱਤਵਾਦ ਵਾਲੇ ਮਾਹੌਲ ਤੋਂ ਬਚਾਇਆ ਜਾਵੇ। ਰੰਧਾਵਾ ਨੇ ਕਿਹਾ ਕਿ ਦਿੱਲੀ ਚੋਣਾਂ ਤੋਂ ਅ, ਵਿਹਲੇ ਹੋ ਕੇ ਉਹ ਖੁਦ ਪੰਜਾਬ 'ਚ ਲੋਕਾਂ ਨੂੰ ਇਕੱਠੇ ਕਰ ਕਮੇਟੀਆਂ ਬਣਾ ਪਿੰਡਾਂ ਅਤੇ ਸ਼ਹਿਰਾਂ ਦੀ ਸੁਰੱਖਿਆ ਕਰਨ- ਅ, ਕਰਨਗੇ ਤੇ ਨਾਲ ਹੀ ਪੁਲਿਸ ਥਾਣਿਆਂ ਦੀ ਵੀ ਸੁਰੱਖਿਆ ਤੇ ਲੋਕਾਂ ਨੂੰ ਜਿਹੜਾ ਹੈ ਉਹ ਲਾਉਣਗੇ।
ਚੇਅਰਮੈਨ ਸਾਹਿਬ ਦੀ ਡੈਥ ਤੋਂ ਬਾਅਦ, ਕਿਉਂਕਿ ਉਹ ਪੁਰਾਣੇ ਉਹ ਵੀ ਬਿਜ਼ਨਸਮੈਨ ਨੇ, ਤਾਂ ਬੱਚਿਆਂ ਨੇ ਬਿਜ਼ਨਸ ਚਲਾਇਆ, ਪਰ ਪੰਜਾਬ ਦੇ ਪੂਰੇ ਬਿਜ਼ਨਸਮੈਨ ਜਿਹੜੇ ਨੇ, ਅੱਜ ਕੋਈ ਬਿਜ਼ਨਸਮੈਨ ਇਹ ਨਹੀਂ ਕਹਿ ਸਕਦਾ ਵੀ ਪਿੱਛੇ ਬਟਾਲੇ ਵਾਲੇ ਸਾਰੇ ਖੜੇ ਨੇ, ਬੇਸ਼ੱਕ ਨਾ ਕਹਿਣ, ਪਰ ਮੈਨੂੰ ਪਤਾ ਕਿ ਇਹਨਾਂ ਸਾਰਿਆਂ ਨੇ ਐਕਸਟੋਰਸ਼ਨ ਦਿੱਤੀ ਆ, ਸਾਰਿਆਂ ਨੇ ਪੈਸੇ ਦਿੱਤੇ ਨੇ ਔਰ ਉਹਨਾਂ ਕੋਲੋਂ ਆਪਣੀ ਜਾਨ ਬਚਾ ਰਹੇ ਨੇ। ਆ ਮੇਰੇ ਕੋਲ ਪੇਪਰ ਆ, ਮੈਂ ਇਹਨਾਂ ਮੈਨੂੰ ਪੇਪਰ ਫੜਾਇਆ ਕਿ ਉੱਨੀ ਸੌ ਇੱਕੀ ਤੋਂ ਲੈ ਕੇ ਉੱਨੀ ਸੌ ਇਕਾਨਵੇਂ ਤੋਂ ਲੈ ਕੇ ਟੈਰਰਿਸਟ ਅਟੈਕ ਜਦੋਂ ਹੋਇਆ, ਉੱਨੀ ਸੌ ਇਕਾਨਵੇਂ 'ਚ ਟੈਰਰਿਸਟ ਅਟੈਕ ਹੋਇਆ, ਤੇ ਉਦੋਂ ਤੋਂ ਲੈ ਕੇ ਹੁਣ ਤੱਕ ਦੋ ਹਜ਼ਾਰ ਤੇਈ ਤੱਕ ਐਫ ਆਈ ਆਰ ਨੰਬਰ ਇੱਕ ਸੌ ਬਹੱਤਰ ਮਜੀਠਾ। ਇਹ ਤੇ ਮੇਰਾ ਖਿਆਲ ਹੈ ਕਿ ਬਹੁਤ ਛੋਟੀ ਚੀਜ਼ ਹੈ। ਮੈਂ ਆਪਣੀ ਇਲੈਕਸ਼ਨ 'ਚ, ਪਾਰਲੀਮੈਂਟ ਦੀ ਇਲੈਕਸ਼ਨ, ਦੀਪੂ ਮੇਰੀ ਗੱਡੀ ਚਲਾ ਰਿਹਾ, ਜੱਗੂ ਭਗਵਾਨਪੁਰੇ ਦੀ ਵੀਡੀਓ ਕਾਲ ਆਈ, ਇਹਨੂੰ ਆਖਿਆ ਕਿ ਤੂੰ ਰੰਧਾਵੇ ਵਿੱਚ, ਐਮਪੀ ਦੀ ਇਲੈਕਸ਼ਨ ਦੀ ਮੈਂ ਗੱਲ ਕਰ ਰਿਹਾ, ਮੈਂ ਦੋ ਦੂਸਰੀ ਬਾਈ ਇਲੈਕਸ਼ਨ ਦੀ ਨਹੀਂ ਕਰ ਰਿਹਾ। ਉਹਨੇ ਕਿਹਾ ਕਿ ਤੂੰ ਉਹਦੀ ਗੱਡੀ ਚਲਾ ਰਿਹਾ ਤੇ ਤੈਨੂੰ ਅਸੀਂ ਵੇਖਾਂਗੇ। ਇਹਨੇ ਆਖਿਆ ਕਿ ਅੰਕਲ ਮੇਰੇ ਨਾਲ ਹੀ ਬੈਠਾ, ਤੂੰ ਗੱਲ ਕਰ ਲਾ। ਉਹਦਾ ਟੈਲੀਫੋਨ ਬੰਦ। ਇਹਦੇ ਤੋਂ ਵੱਡੀ ਤੇ ਕੋਈ ਹੋਰ ਐਵੀਡੈਂਸ ਹੈ ਨਹੀਂ। ਅਸੀਂ ਬੈਠੇ ਸੀਗੇ, ਮੈਂ ਤੁਹਾਨੂੰ ਪ੍ਰੈਸ ਵਾਲਿਆਂ ਨੂੰ ਦੱਸਣ ਲੱਗਾ ਕਿ ਕਿਵੇਂ ਲੋਕਾਂ ਨੂੰ ਕਾਲ ਦਿੰਦੇ ਆ। ਬੱਸੀ ਸਾਡਾ ਇੰਪਰੂਵਮੈਂਟ ਟਰਸਟ ਦਾ ਜਿਹੜਾ ਚੇਅਰਮੈਨ ਸੀ, ਮੈਂ ਉਹਦੇ ਕੋਲ ਬੈਠਾ, ਸਾਡਾ ਵਰਿੰਦਰ ਮੀਤ ਪਾਹੜਾ ਐਮਐਲਏ ਬੇ ਗੁਰਦਾਸਪੁਰ, ਅਸੀਂ ਦੋਨੋਂ ਹੀ ਬੈਠੇ ਹਾਂ। ਸਾਡੇ ਸਾਹਮਣੇ ਹੈਪੀ ਪੱਛੇ ਦੀ ਉਹਨੂੰ ਕਾਲ ਆਈ ਕਿ ਪਤਾ ਨਹੀਂ ਕਿਹੜੇ ਗੈਂਗਸਟਰ ਦੀ ਆਈ ਜਾਂ ਟੈਰਰਿਸਟ ਦੀ ਆਈ ਕਿ ਪੰਜਾਹ ਲੱਖ ਰੁਪਇਆ ਦੇ। ਐਮਐਲਏ ਵਰਿੰਦਰ ਪਾਹੜਾ ਨੇ ਆਪਣੇ ਮੋਬਾਈਲ ਤੋਂ ਉਹਦੀ ਰਿਕਾਰਡਿੰਗ ਕੀਤੀ। ਅੱਜ ਪੰਜਾਬ 'ਚ ਜੋ ਹਾਲਾਤ ਚੱਲ ਰਹੇ ਨੇ, ਸ਼ਾਮ ਤੋਂ ਬਾਅਦ ਤੁਸੀਂ ਕਿਸੇ ਸੜਕ ਤੇ ਨਹੀਂ ਜਾ ਸਕਦੇ। ਔਰ ਸਭ ਤੋਂ ਵੱਡੀ ਸ਼ਰਮ ਵਾਲੀ ਗੱਲ ਮੈਂ ਕਹਾਂਗਾ ਕਿ ਪੰਜਾਬ ਦੀ ਪੁਲਿਸ ਦੇ ਉੱਤੇ ਇੰਨਾ ਵੱਡੇ ਬੇਸ਼ਰਮੀ ਵਾਲੀ ਗੱਲ ਮੈਂ ਕਹਿਣਾ ਕਿ ਪੁਲਿਸ ਸਟੇਸ਼ਨਾਂ ਦੀਆਂ ਕੰਧਾਂ ਉੱਚੀਆਂ ਕਰ ਦਿੱਤੀਆਂ, ਜਿਹੜੀਆਂ ਚੌਕੀਆਂ ਨੇ ਉਹਨਾਂ ਦੀਆਂ ਕੰਧਾਂ ਉੱਚੀਆਂ ਕਰ ਦਿੱਤੀਆਂ। ਇਹ ਇਸ ਕਰਕੇ ਕੀਤੀਆਂ ਕਿ ਜਦੋਂ ਬੰਬ ਚੱਲੇ ਜਾਂ ਹੈਂਡ ਗ੍ਰਨੇਡ ਸੁੱਟੇ, ਪੰਜਾਬ ਕੈਟੇਗੋਰੀਕਲੀ ਉਹ ਨਾ ਕਰ ਦਿੱਤੀ ਕਿ ਇੱਥੇ ਕੋਈ ਕੋਈ ਬੰਬ ਚੱਲਿਆ ਹੀ ਨਹੀਂ, ਤੇ ਉਸੇ ਬੰਬ ਨੂੰ ਉਹਨਾਂ ਨੇ ਕਹਿਤਾ ਜੀ ਇਹ ਟੈਰਰਿਸਟ ਅਟੈਕ ਨੇ। ਇਹਦੇ ਤੋਂ ਵੱਡੀ ਨੈਗਲੀਜੈਂਸੀ ਤੇ ਯੂ ਟਰਨ ਲੈਣਾ ਪੰਜਾਬ ਪੁਲਿਸ ਲਈ ਬਹੁਤ ਵੱਡੀ ਸ਼ਰਮ ਦੀ ਗੱਲ ਆ। ਇਹ ਉਹ ਪੰਜਾਬ ਪੁਲਿਸ ਆ ਜਿਹਦੇ ਤੇ ਮਾਣ ਕੀਤਾ ਜਾਂਦਾ ਸੀ ਕਿ ਇਹ ਪੰਜਾਬ ਪੁਲਿਸ ਕਿਤੇ ਵੀ ਜਿੱਥੇ ਕਿਤੇ ਗੜਬੜ ਹੁੰਦੀ ਸੀ ਤੇ ਪੰਜਾਬ ਪੁਲਿਸ ਨੂੰ ਭੇਜ ਕੇ ਉਹਨੂੰ ਖਤਮ ਕੀਤਾ ਜਾਂਦਾ। ਇਹ ਉਹ ਪੰਜਾਬ ਪੁਲਿਸ ਆ ਜਿਹਨੇ ਪੰਜਾਬ ਦਾ ਟੈਰਰਿਜ਼ਮ ਖਤਮ, ਰਸਤੇ ਬੰਦ ਕਰ ਦਿੱਤੇ ਗਏ ਨੇ। ਡੇਰਾ ਬਾਬਾ ਮੈਂ ਆਪ ਐਵੀਡੈਂਸ ਹੈ ਮੇਰੀ, ਉਹਨਾਂ ਦਾ ਸੀਸੀਟੀਵੀ ਕੈਮਰਾ ਹੈਗਾ। ਮੈਂ ਚੈਲੰਜ ਕਰ ਰਿਹਾ ਐਸਐਸਪੀ ਬਟਾਲਾ ਨੂੰ, ਜਿਹੜਾ ਉਹਨਾਂ ਨੇ ਕਿਹਾ ਕਿ ਨਹੀਂ ਰਸਤੇ ਬੰਦ ਕੀਤੇ। ਮੈਂ ਸ਼ਾਮ ਨੂੰ ਠੇਠਰ ਧਰਮਕੋਟ ਰੰਧਾਵਾ ਤੋਂ ਸਰਪੰਚ ਦੇ ਘਰੋਂ ਲੋਹੜੀ ਮਨਾ ਕੇ ਕਾਰ ਪੂਰੇ ਅੱਠ ਮਿੰਟ ਤੇ ਡੇਰਾ ਬਾਬਾ ਨਾਨਕ ਮੰਡੀ ਦੇ ਕੋਲ ਪਹੁੰਚਿਆ। ਉੱਥੇ ਬੈਰੀਕੇਡਿੰਗ ਹੋਈ ਸੀ ਤੇ ਬੈਰੀਕੇਡ ਜਿਹੜੇ ਸੀ ਮੈਂ ਕਿਹਾ ਖੋਲ ਤੇ ਅੱਗੇ ਚੱਲੀਏ। ਬੰਦੇ ਮੇਰੇ ਉਤਰੇ ਨੇ, ਸੰਗਲ ਲੱਗੇ ਨੇ, ਉੱਤੇ ਲੌਕ ਲੱਗਾ। ਤੇ ਜੇ ਪੰਜਾਬ ਪੁਲਿਸ ਮਰ ਨਹੀਂ ਕਹਿੰਦੀ ਕਿ ਜੇ ਤੇ ਇਹ ਜਿਹੜੇ ਬੈਠੇ ਨੇ ਇਹਨਾਂ ਦੀ ਹਿਫਾਜ਼ਤ ਕੌਣ ਕਰੇਗਾ? ਇਹਦਾ ਮਤਲਬ ਇਹਨਾਂ ਉਹਨਾਂ ਆਪਣੀਆਂ ਕੰਧਾਂ ਉੱਚੀਆਂ ਕਰ ਦਿੱਤੀਆਂ ਤੇ ਲੋਕਾਂ ਦੀਆਂ ਸਿਕਿਉਰਿਟੀ ਦੀਆਂ ਕੰਧਾਂ ਕੌਣ ਉੱਚੀਆਂ ਕਰੇਗਾ? ਪੰਜਾਬ ਦਾ ਮੁੱਖ ਮੰਤਰੀ ਮੈਂ ਕਹਿੰਦਾ ਕਿ ਬੁਜ਼ਦਿਲ, ਡਰਪੋਕ, ਮਹਾਨ ਨਲਾਇਕ ਮੁੱਖ ਪੰਜਾਬ ਨੂੰ ਮਿਲ ਗਿਆ, ਜਿਹੜਾ ਪੰਜਾਬ ਨੂੰ ਖਤਮ ਕਰਨ ਵਾਲੇ ਪਾਸੇ ਤੁਰ ਪਿਆ। ਇਹ ਮੁੱਖ ਮੰਤਰੀ ਦਿੱਲੀ ਦੇ ਵਿੱਚ ਕਹਿ ਰਿਹਾ ਕਿ ਕੇਜਰੀਵਾਲ ਨੂੰ ਖਤਰਾ, ਪੰਜਾਬ ਪੁਲਿਸ ਜਿਹੜੀ ਆ ਉਹਦੀ ਸਿਕਿਉਰਿਟੀ ਕਰੇਗੀ। ਕੀ ਗੱਲ, ਪੰਜਾਬ ਦੇ ਵਿੱਚ ਹਰ ਥਾਂ ਬੰਬ ਚੱਲ ਰਹੇ ਨੇ, ਜੇ ਦਸ ਬੰਬ ਚੱਲ ਗਏ ਨੇ ਉਹਦੇ ਤੇ ਇੱਕ ਵਾਰੀ ਮੁੱਖ ਮੰਤਰੀ ਨਹੀਂ ਪਹੁੰਚਿਆ। ਹੋਰ ਤੇ ਹੋਰ ਸਭ ਤੋਂ ਵੱਡੀ ਸ਼ਰਮ ਵਾਲੀ ਗੱਲ ਹੈ ਕਿ ਡੀਜੀਪੀ ਪੰਜਾਬ ਇਹ ਕੋਈ ਪੁਲਿਸ ਨੂੰ ਜਾਂ ਇਹ ਕੋਈ ਪੁਲਿਸ ਚੌਕੀ ਨੂੰ ਵਿਜ਼ਿਟ ਕਰਨ ਨਹੀਂ ਆਇਆ ਅੱਜ ਤੱਕ। ਅਜੇ ਤੱਕ ਪੰਜਾਬ ਪੁਲਿਸ ਜਾਂ ਹੋਮ ਮਿਨਿਸਟਰ ਜਾਂ ਚੀਫ ਮਿਨਿਸਟਰ ਨੇ ਆਪ ਪ੍ਰੈਸ ਕਾਨਫਰੰਸ ਨਹੀਂ ਰੱਖੀ, ਪੰਜਾਬ ਬਾਰੇ ਆਪਣੀ ਕੋਈ ਰਾਏ ਨਹੀਂ ਰੱਖੀ ਕਿ ਪੰਜਾਬ ਨੂੰ ਅਸੀਂ ਕਿਵੇਂ ਕੰਟਰੋਲ ਕਰਨਾ, ਕਿਵੇਂ ਇਹ ਲੋਕਾਂ ਨੂੰ ਕੰਟਰੋਲ ਕਰਨਾ, ਕਿਵੇਂ ਪੁਲਿਸ ਜਿਹੜੇ ਜਿਹੜੇ ਥਾਣੇ ਨੇ ਉਹਨਾਂ ਥਾਣੇ ਨੇ ਬੰਦ ਕਰ ਦਿੱਤੇ, ਚਾਹੇ ਉਹ ਕਿਲ੍ਹਾ ਲਾਲ ਸਿੰਘ ਵਾਲੀ ਨਹਿਰ ਵਾਲਾ ਰਸਤਾ, ਉੱਥੇ ਤਾਰਾਂ ਹੀ ਲਾ ਦਿੱਤੀਆਂ ਨੇ। ਬਟਾਲਾ ਵੇਖ ਲਓ, ਅਲੀਵਾਲ ਦੇਖ ਲਓ, ਇਹ ਘਣੀਕੇ ਬਾਂਗਰ ਵੇਖ ਲਓ, ਡੇਰਾ ਬਾਬਾ ਨਾਨਕ ਵੇਖ ਲਓ, ਕਲਾਨੌਰ ਦੇਖ ਲਓ, ਚੌਕੀਆਂ ਸਾਰੀਆਂ ਦੇਖ ਲਓ ਜਾਂ ਹੋਰ ਥਾਣੇ 'ਚ ਚਲੇ ਜਾਓ।
ਚੌਂਕੀਆਂ ਤੇ ਬੰਦ ਕਰ ਰੰਧਾਵਾ ਸਾਹਿਬ, ਚੌਂਕੀਆਂ ਬੰਦ ਕਰਤੀਆਂ।
ਤੇ ਜਿਸ ਵੇਲੇ ਜਿਸ ਵੇਲੇ ਬੰਬ ਡਿੱਗਦੇ ਨੇ ਤੇ ਸਭ ਤੋਂ ਬੇਸ਼ਰਮੀ ਦੀ ਇਹ ਗੱਲ ਹੈ ਕਿ ਹਰ ਸੀਪੀ ਕਹਿ ਦਿੰਦਾ ਜੀ ਉੱਥੇ ਆ ਕੇ ਡਿੱਗਾ ਕੁਛ ਨਹੀਂ। ਮੈਂ ਪਹਿਲੀ ਵਾਰ ਵੇਖਿਆ ਕਿ ਤੁਸੀਂ ਕੋਈ ਮੈਨੂੰ ਦੱਸ ਦਿਓ ਕਿ ਯਾਰ ਕਿ ਕਦੀ ਰੇਡੀਏਟਰ ਫਟਣ ਨਾਲ ਸ਼ੀਸ਼ੇ ਵੀ ਟੁੱਟੇ ਨੇ? ਇਹ ਤੇ ਕਿਹਾ ਜਾਂਦਾ ਸੀ ਕਿ ਰੇਡੀਏਟਰ ਲੀਕ ਹੋ। ਪਹਿਲੀ ਵਾਰ ਵੇਖਿਆ ਕਿ ਪੰਜਾਬ ਪੁਲਿਸ ਰੇਡੀਏਟਰ ਕਿਤੇ ਬੰਬ ਵਾਂਗੂ ਚੱਲਦਾ ਤੇ ਲਾਗੇ ਬਿਲਡਿੰਗਾਂ ਦੇ ਸ਼ੀਸ਼ੇ ਤੋੜ ਦਿੰਦਾ। ਇਹ ਪਹਿਲੀ ਵਾਰੀ ਸੁਣਿਆ ਕਿ ਬਖਸ਼ੀਵਾਲ ਚੌਕੀ ਦੇ ਉੱਤੇ ਗ੍ਰਨੇਡ ਅਟੈਕ ਹੋਇਆ, ਇਹ ਉਹਦਾ ਪਟਾਕਾ ਚੱਲਿਆ ਤੇ ਬਾਅਦ ਚ ਉਹੀ ਬੰਦੇ ਫੜ ਕੇ ਪੀਲੀਭੀਤ ਐਨਕਾਊਂਟਰ ਕੀਤੇ ਜਾਂਦੇ ਨੇ ਤੇ ਕਿਹਾ ਜਾਂਦਾ ਕਿ ਟੈਰਰਿਸਟ ਅਟੈਕ ਸੀ। ਸਾਰੇ ਪੁਲਿਸ ਸਟੇਸ਼ਨ ਇਹ ਇਹ ਜਿਹੜੇ ਚੌਕੇ ਨੇ ਉਹਨਾਂ ਦਾ ਕਹਿ ਦਿੱਤਾ ਕਿ ਇਹ ਟੈਰਰਿਸਟ ਅਟੈਕ ਸੀ। ਜੇ ਇਹਦੇ ਚ ਸੀਸੀਟੀਵੀ ਕੈਮਰੇ 'ਚ ਇਹ ਵੀ ਨਾ ਆਉਂਦਾ ਤੇ ਇਹਨੂੰ ਵੀ ਅਟੈਕ ਨਹੀਂ ਅਟੈਕ ਇਹ ਕਿਹਾ ਜਾਣਾ ਸੀ ਕਿ ਲੋਹੜੀ ਦੇ ਆਪਣੇ ਘਰ ਆਪੇ ਆਪਣੇ ਚਲਾਏ। ਸੋ ਅੱਜ ਪੰਜਾਬ ਦੇ ਹਾਲਾਤ ਇਹ ਨੇ ਕਿ ਪੰਜਾਬ ਦਾ ਕੋਈ ਵੀ ਮੰਤਰੀ ਜਾਂ ਆਮ ਆਦਮੀ ਪਾਰਟੀ ਤੋਂ ਬਿਨਾਂ, ਆਮ ਆਦਮੀ ਪਾਰਟੀ ਦੇ ਜਿਹੜੇ ਕਾਰਕੁਨ ਨੇ ਜਾਂ ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਸ਼ੈਲਟਰ ਦਿੰਦੀ ਆ, ਗੈਂਗਸਟਰਾਂ ਨੂੰ, ਟੈਰਰਿਸਟਾਂ ਨੂੰ, ਉਹਨਾਂ ਤੋਂ ਬਿਨਾਂ ਪੰਜਾਬੀ ਮਹਿਫੂਜ਼ ਨਹੀਂ। ਸਭ ਤੋਂ ਵੱਡੀ ਗੱਲ, ਮੈਂ ਐਸਐਸਪੀ, ਤੁਸੀਂ ਕੈਮਰੇ ਲੈ ਕੇ ਬੈਠੇ ਹੋ, ਬਟਾਲਾ ਨੂੰ ਪੁੱਛੋ ਕਿ ਜੱਗੂ ਭਗਵਾਨਪੁਰੀਆ ਦੇ ਨੂੰ ਸਿਕਿਉਰ ਨੂੰ ਦਿੱਤੀ ਗਈ ਆ, ਇਹ ਤੇ ਇਹ ਤੇ ਪੁੱਛਿਆ ਜਾ ਸਕਦਾ ਨਾ ਕਿ ਔਨ ਰਿਕਾਰਡ ਕਿਹਾ ਗਿਆ ਕਿ ਗੁੰਡੇ ਨੂੰ ਗੁੰਡੇ ਕੋਲ ਖਤਰਾ। ਤੇ ਜੇ ਕੋਈ ਡੇਰਾ ਬਾਬਾ ਨਾਨਕ ਦਾ ਜਿਹੜੇ ਆ ਪਿਸਟਲ ਦਾ ਜਿਹੜਾ ਉਹ ਤੇ ਹੋਇਆ ਬਾਈ ਅੱਠ ਨੂੰ, ਉਹ ਜਿਹੜਾ ਮੇਸ਼ੀ ਮਨਿਆਰੀ ਵਾਲਾ, ਉਹਦੇ ਉੱਪਰ ਉਹਨੂੰ ਥ੍ਰੈਟ ਕਾਲ ਆਈ, ਉਹਨੇ ਜਾ ਕੇ ਥਾਣੇ 'ਚ ਦਿੱਤੀ ਔਰ ਏਐਸਆਈ ਨੇ ਪੰਜ ਹਜ਼ਾਰ ਰੁਪਏ, ਮੈਂ ਔਨ ਰਿਕਾਰਡ ਕਹਿ ਰਿਹਾ, ਪੰਜ ਹਜ਼ਾਰ ਰੁਪਇਆ ਲੈ ਕੇ ਉਹਦੀ ਐਫ ਆਈ ਆਰ, ਭਾਵੇਂ ਹੁਣ ਮੁੱਕਰ ਜੇ ਤੇ ਭਾਵੇਂ ਨਾ ਮੁੱਕਰੇ, ਮੈਂ ਕਹਿ ਰਿਹਾ ਕਿ ਅੱਠ ਹਜ਼ਾਰ ਰੁਪਇਆ ਉਸ ਏਐਸਐਚ ਨੇ ਏਐਸਆਈ ਨੇ ਲਈ। ਅੱਜ ਤੱਕ ਉਸ ਐਸਐਸਪੀ ਜਾਂ ਡੀਜੀਪੀ ਜਾਂ ਡੀਆਈਜੀ ਨੇ ਮੈਨੂੰ ਨਹੀਂ ਪੁੱਛਿਆ ਕਿ ਰੰਧਾਵਾ ਸਾਹਿਬ ਤੁਸੀਂ ਕਿਸ ਚੀਜ਼ ਤੇ ਤੁਸੀਂ ਇਹ ਜਿਹੜਾ ਐਡਾ ਵੱਡਾ ਐਲੀਗੇਸ਼ਨ ਲਾ ਰਹੇ ਹੋ ਤੇ ਨਾ ਉਸ ਏਐਸਆਈ ਨੂੰ ਅਜੇ ਤੱਕ ਕਿਸੇ ਨੇ ਸਸਪੈਂਡ ਕੀਤਾ ਜਾਂ ਉਹਦੀ ਐਕਸਪਲੇਨੇਸ਼ਨ ਨਹੀਂ ਕੀਤੀ। ਇਹਦੇ ਤੋਂ ਵੱਡੀ, ਇਹਦਾ ਮਤਲਬ ਐਮਪੀ ਦਾ ਐਲੀਗੇਸ਼ਨ ਲਾਉਣਾ, ਉਹਨੂੰ ਇਹ ਸਰਕਾਰ ਟਿੱਚ ਸਮਝਦੀ ਆ। ਮੈਂ ਉਹਨਾਂ ਨੂੰ ਕਿਹਾ ਕਿ ਇਹਨੂੰ ਲਾਇਸੈਂਸ ਦੇ ਦਿਓ, ਇਹਨਾਂ ਨੇ ਲਾਇਸੈਂਸ ਨਹੀਂ ਦਿੱਤੇ। ਦੋ ਬੰਦਿਆਂ ਦਾ ਕਿਹਾ, ਦੋਨਾਂ ਨੂੰ ਮੈਂ ਕਿਹਾ, ਇੱਕ ਨੂੰ ਜੀਵਨ ਫੌਜੀ ਦੀ, ਉਹ ਜੀਵਨ ਫੌਜੀ ਆ ਜਿਹਨੇ ਕਿਹਾ ਸੀ ਕਿ ਜੇ ਨਾਕਿਆਂ ਤੇ ਕੋਈ ਖੜਾ ਹੋ ਗਿਆ ਤੇ ਮੈਂ ਉਡਾ ਦੂੰਗਾ। ਉਹਦੇ ਬਾਅਦ ਸਾਰੇ ਨਾਕੇ ਚੁੱਕ ਲਏ, ਕੋਈ ਨਾਕਾ ਨਹੀਂ। ਤੁਸੀਂ ਦੱਸੋ, ਰਾਤ ਨੂੰ ਜਦੋਂ ਘੁੰਮਦੇ ਹੋ ਜਾ ਕੇ ਦੱਸੋ, ਕੋਈ ਪਿੰਡ ਵਾਲਾ ਦੱਸੋਗੇ ਕੋਈ ਨਾਕਾ ਕਿਤੇ ਹੋਵੇ। ਜਿਹੜੀ ਪੁਲਿਸ ਗੋਡਿਆਂ ਪਰਨੇ ਹੋ ਗਈ ਤੇ ਉਹ ਕਿਵੇਂ ਪੰਜਾਬ ਦੇ ਲੋਕਾਂ ਦੀ ਹਿਫਾਜ਼ਤ ਕਰੇਗੀ? ਪੰਜਾਬ ਉਹਨਾਂ ਦੇ ਮੁੱਖ ਮੰਤਰੀ ਪਤਾ ਨਹੀਂ ਕਿਹੜੀ ਦੁਨੀਆ 'ਚ ਚਲਾ ਗਿਆ, ਕਿਹੜੇ ਮੋਡ 'ਚ ਚਲਾ ਗਿਆ। ਕਿਹੜੇ ਮੰਤਰੀ ਜਿੱਥੇ ਕਿਤੇ ਅਟੈਕ ਹੁੰਦਾ ਸੀ ਜਾਂ ਥੋੜ੍ਹੀ ਬਹੁਤੀ ਵੀ ਕਿਤੇ ਚੀਜ਼ ਹੁੰਦੀ, ਤੁਸੀਂ ਸਾਰਿਆਂ ਦੇਖਿਆ, ਉੱਥੇ ਮਿਨਿਸਟਰ ਜ਼ਰੂਰ ਪਹੁੰਚਦਾ ਸੀ, ਪ੍ਰੈਸ ਕਾਨਫਰੰਸ ਕਰਦਾ ਸੀ, ਲੋਕਾਂ ਨੂੰ ਦੱਸਦਾ ਸੀ ਕਿ ਆਹ ਚੀਜ਼ ਹੋਈ ਆ, ਅਸੀਂ ਹੁਣ ਆਹ ਐਕਸ਼ਨ ਲੈਣ ਲਈ ਜਾ ਰਹੇ ਹਾਂ। ਡੀਆਈਜੀ, ਡੀਜੀਪੀ ਸਭ ਪਹੁੰਚਦੇ ਸੀ। ਪਰ ਇਹ ਤੇ ਸਰਕਾਰ ਕੁੰਭਕਰਨੀ ਨੀਂਦ ਸੌਂ ਗਈ ਆ। ਲੋਕਾਂ ਨੂੰ ਰਹਿਮੋ ਕਰਮ ਤੇ ਛੱਡ ਦਿੱਤਾ ਕਿ ਤੁਸੀਂ ਪੈਸੇ ਦਿਓ ਔਰ ਆਪਣਾ ਬਚਾਅ ਕਰੋ, ਇਹਦੇ ਉੱਤੇ ਕੋਈ ਨਹੀਂ। ਔਰ ਇਹ ਜਿਹੜੀ ਇਹ ਇਹਨਾਂ ਦੇ ਦੀਪੂ ਉਹਨਾਂ ਦੇ, ਅਮਨਦੀਪ ਉਹਨਾਂ ਦੇ ਘਰ ਤੇ ਜਿਹੜਾ ਅਟੈਕ ਹੋਇਆ, ਮੇਰਾ ਖਿਆਲ ਹੈ ਕਿ ਇਹਨੇ ਵੀ ਮੇਰੇ ਕੋਲ ਦਸ ਵਾਰੀ ਟੈਲੀਫੋਨ ਕਰਵਾਇਆ। ਮੈਂ ਡੀਜੀਪੀ ਸਾਹਿਬ ਨੂੰ ਵੀ ਕੀਤਾ, ਮੈਂ ਕਿਹਾ ਇਹ ਫੈਮਿਲੀ ਦਾ ਬਚਾਅ ਕਰੋ। ਪਿਛਲੇ ਦਸਾਂ ਬਾਰਾਂ ਮਹੀਨਿਆਂ ਤੋਂ ਹੀ ਕਰਦੇ ਰਹੇ, ਇੱਕ ਸਾਲ ਤੋਂ। ਤੇ ਮੈਂ ਕਿਹਾ ਇਹਨਾਂ ਦੀ ਸਿਕਿਉਰਿਟੀ ਦਾ ਇੰਤਜ਼ਾਮ ਕਰੋ। ਇਲੈਕਸ਼ਨ ਦੇ ਵਿੱਚ ਤਿੰਨ ਗਨਮੈਨ ਵੀ ਵਿਡਰਾਅ ਕਰ ਲਏ ਗੁੰਡਿਆਂ ਨੂੰ ਦੇਣ ਲਈ, ਇਧਰੋਂ ਗਨਮੈਨ ਵਿਡਰਾਅ ਕਰ ਲਏ ਤੇ ਗੈਂਗਸਟਰਾਂ ਨੂੰ ਗਨਮੈਨ ਉਹੀ ਗਨਮੈਨ ਦੇ ਦਿੱਤੇ ਗਏ। ਕਿਸੇ ਵਪਾਰੀ ਨੇ ਨਹੀਂ ਪੰਜਾਬ 'ਚ ਰਹਿਣਾ, ਕਿਸੇ ਇੱਜ਼ਤਦਾਰ ਬੰਦੇ ਦੀ ਪੰਜਾਬ 'ਚ ਕੋਈ ਨਹੀਂ, ਸਾਰਾ ਇੰਡਸਟਰੀ ਬਾਹਰ ਦੌੜ ਰਹੀ ਆ, ਕੋਈ ਡਿਵੈਲਪਮੈਂਟ ਨਾਂ ਦਾ ਕੰਮ ਨਹੀਂ। ਤੇ ਸਿਰਫ ਤੇ ਸਿਰਫ ਇੱਕ ਕੰਮ ਹੈ ਕਿ ਸਰਕਾਰ ਗੈਂਗਸਟਰਾਂ ਤੇ ਟੈਰਰਿਸਟਾਂ ਨੂੰ ਪਨਾਹ ਦੇ ਰਹੀ ਆ। ਔਰ ਇਹ ਮੈਂ ਐਲੀਗੇਸ਼ਨ ਨਹੀਂ, ਮੈਂ ਪ੍ਰੂਵ ਕਰਕੇ ਦਾਂਗਾ ਕਿ ਇਹ ਆਮ ਆਦਮੀ ਪਾਰਟੀ ਉਹਨਾਂ ਦੇ ਨਾਲ ਰਲੀ।
ਅਟੈਕ ਦੀ ਗੱਲ ਹੈ, ਸਾਰੀਆਂ ਚੌਂਕੀਆਂ ਵਾਈਂਡ ਅਪ ਕਰਤੀਆਂ।
ਮੈਂ ਦੱਸਦਾ ਤੁਹਾਨੂੰ ਕਿ ਇੱਕ ਵਾਰੀ ਕੋਟਲੀ ਵਿੱਚ ਮਾਰੇ ਸੀ ਤੇ ਉਸ ਵੇਲੇ ਇਸ ਗਿੱਲ ਮੇਰੇ ਉਸ ਵੇਲੇ ਉਹ ਪਹਿਲਾਂ ਉਹ ਪਹੁੰਚੇ ਨੇ ਤੇ ਬਾਅਦ ਚ ਕੇਪੀਐਸ ਗਿੱਲ ਗਿਆ। ਕੇਪੀਐਸ ਗਿੱਲ ਨੇ ਇਹ ਵੇਟ ਨਹੀਂ ਵੇਟ ਕਿ ਪੰਜਾਬ ਪੁਲਿਸ ਦੇ ਬੰਦੇ ਆਉਣਗੇ, ਉਹਨੇ ਆਪਣੀ ਸਿਕਿਉਰਿਟੀ ਦੇ ਉੱਤੇ ਅੱਠ ਬੰਦੇ ਛੱਡ ਕੇ ਚਲਾ ਗਿਆ ਸੀ ਕਿ ਮੈਨੂੰ ਤੇ ਸਿਕਿਉਰਿਟੀ ਰਸਤੇ 'ਚ ਜਾਂਦਾ ਫੇਰ ਮਿਲ ਜਾਂਦੀ, ਇਹਨਾਂ ਨੂੰ ਮੇਰੇ ਤੋਂ ਬਾਅਦ ਫੇਰ ਉਹਨਾਂ ਤੇ ਅਟੈਕ ਨਾ ਹੋ ਜੇ। ਯਾਰ, ਇੱਥੋਂ ਦਾ ਤੇ ਐਸਐਸਪੀ, ਬਟਾਲੇ ਦਾ ਐਸਐਸਪੀ, ਮੈਂ ਉਹਨੂੰ ਮੈਸੇਜ ਕੀਤਾ ਕਿ ਆਹ ਤੂੰ ਕਰ ਇਹਨਾਂ ਨੂੰ ਕੀਤਾ। ਮੈਨੂੰ ਕਹਿੰਦਾ ਜੀ ਉਸ ਦਿਨ ਭੀੜ ਬਹੁਤ ਸੀ। ਇਹ ਔਨ ਰਿਕਾਰਡ ਹੈ, ਮੇਰੇ ਮੋਬਾਈਲ 'ਚ ਉਹਦਾ ਮੈਸੇਜ ਆ। ਕਹਿੰਦਾ ਉਸ ਦਿਨ ਭੀੜ ਬਹੁਤ ਸੀ, ਮੈਂ ਜਦੋਂ ਟੈਲੀਫੋਨ ਕੀਤਾ ਤੇ ਮੈਂ ਇਸ ਕਰਕੇ ਇਹਨਾਂ ਨੂੰ ਕਿਹਾ ਮੰਗਲਵਾਰ ਦੀ ਬਜਾਏ ਸ਼ੁੱਕਰਵਾਰ ਆ ਜਿਓ। ਮੈਂ ਕਿਹਾ ਕੱਲ੍ਹ ਹੀ ਭੀੜ ਸੀ। ਕਹਿੰਦਾ ਜੀ ਅਸਲਾ ਲੈਣ ਵਾਲਿਆਂ ਦੀ। ਤੇ ਮੈਂ ਕਿਹਾ ਮੈਂ ਵੀ ਤਾਂ ਤੈਨੂੰ ਅਸਲੇ ਲਈ ਕਿਹਾ ਸੀ, ਮੈਂ ਕਿਹੜਾ ਇਹਨਾਂ ਨੂੰ ਕਿਹਾ ਸੀ ਕਿ ਤੋਪ ਦਾ ਲਾਇਸੈਂਸ ਦੇ ਦੇ। ਅੱਜ ਤੱਕ ਕੱਲ੍ਹ ਉਹਦਾ ਮੈਸੇਜ ਆਇਆ ਕਿ ਮੈਂ ਜੀ ਦੋਵਾਂ ਦਾ ਡੀਸੀ ਨੂੰ ਰਿਕਮੈਂਡ ਕਰਕੇ ਇਹਨਾਂ ਦਾ ਲਾਇਸੈਂਸ ਉਹਨਾਂ ਨੂੰ ਕਿਹਾ ਕਿ ਪੋਜ਼ਿਟਿਵਲੀ ਰਿਕਮੈਂਡ ਕਰਤਾ। ਇਹਦਾ ਮਤਲਬ ਅਜੇ ਵੀ ਰਹਿਮੋ ਕਰਮ ਤੇ ਨੇ ਨਾ। ਮੈਂ ਐਸਐਸਪੀ ਜਾਂ ਪੰਜਾਬ ਪੁਲਿਸ ਜਾਂ ਡੀਜੀਪੀ ਪੰਜਾਬ ਨੂੰ ਕਹਿਣਾ ਚਾਹੁੰਦਾ ਕਿ ਉੱਨੀ ਅਠਾਰਾਂ ਸੌ ਸੱਠ ਦੇ ਵਿੱਚ ਇੱਕ ਐਕਟ ਬਣਿਆ ਸੀ, ਉਹਨੂੰ ਵਿਲੇਜ ਪੈਟਰੋਲ ਐਕਟ ਕਹਿੰਦੇ ਸੀ, ਜਿਹਦੇ ਤੁਹਾਨੂੰ ਪਤਾ ਹੋਣਾ ਕਿ ਟੈਰਰਿਜ਼ਮ ਦੇ ਵਿੱਚ ਐਸਪੀਓ ਰੱਖੇ ਗਏ ਸੀ, ਉਹਦੇ 'ਚ ਤਨਖਾਹ ਆ ਗਈ। ਮੈਂ ਇਹਨੂੰ ਐਸਐਸਪੀ, ਜਿੰਨੇ ਕੋਈ ਐਸਐਸਪੀ ਨੂੰ ਮੈਂ ਇਹਨਾਂ ਨੂੰ ਕਹਿੰਦਾ ਕਿ ਕੋਈ ਐਕਟ ਪੜ੍ਹ ਲਓ, ਕਾਨੂੰਨ ਪੜ੍ਹ ਲਓ, ਕਿ ਲੁੱਟਣ ਵਾਲੇ ਪਾਸੇ ਨਾ ਇਕੱਲੇ ਰਹੋ, ਲੋਕਾਂ ਨੂੰ ਬਚਾਉਣ ਵਾਲੇ ਪਾਸੇ ਚੱਲੋ। ਕਿਸੇ ਨੂੰ ਲਾਇਸੈਂਸ ਬਣਾ ਕੇ ਦੇਣ ਦੀ ਲੋੜ ਨਹੀਂ। ਅਠਾਰਾਂ ਸੌ ਸੱਠ ਦਾ ਐਕਟ ਪੜ੍ਹ ਲਓ ਤੁਸੀਂ, ਕਿਸੇ ਬੰਦੇ ਨੂੰ ਵੀ ਆਪਣਾ ਤੁਸੀਂ ਵੈਪਨ ਦੇ ਕੇ ਕਹਿ ਸਕਦੇ ਹੋ ਕਿ ਤੂੰ ਆਪਣੀ ਜਾ ਕੇ ਸਿਕਿਉਰਿਟੀ ਕਰ, ਤੈਨੂੰ ਕੋਈ ਲਾਇਸੈਂਸ ਦੀ ਜ਼ਰੂਰਤ ਨਹੀਂ, ਆ ਚੁੱਕ ਆਪਣਾ ਵੈਪਨ ਤੇ ਆਪਣੇ ਆਪ ਜਾ ਕੇ ਸਿਕਿਉਰਿਟੀ ਕਰ। ਉਹ ਨਹੀਂ ਕਰ ਰਹੇ। ਜਿਹਦੇ ਉੱਤੇ ਅਟੈਕ ਹੁੰਦਾ ਉਹਨੂੰ ਅੱਸੀ ਹਜ਼ਾਰ ਰੁਪਈਏ ਦਾ ਇੱਕ ਗਨਮੈਨ ਦੇ ਦਿੰਦੇ ਆ। ਉਹ ਜਿਹੜਾ ਤੀਹ ਚਾਲੀ ਜਾਂ ਲੱਖ ਦਾ ਪਿਸਟਲ ਆਉਣਾ ਉਹ ਨਹੀਂ ਦੇ ਰਹੇ, ਅੱਸੀ ਹਜ਼ਾਰ ਦੀ ਤਨਖਾਹ ਵਾਲਾ ਕਾਂਸਟੇਬਲ ਉਹਦੇ ਨਾਲ ਲਾ ਦਿੰਦੇ ਨੇ। ਦੋ ਲਾ ਦਿੱਤੇ ਤੇ ਇੱਕ ਲੱਖ ਸੱਠ ਹਜ਼ਾਰ ਰੁਪਈਏ ਦਾ ਮਹੀਨੇ ਦਾ ਉਹਦੇ ਨਾਲ ਸਿਕਿਉਰਿਟੀ ਦਾ ਬੰਦਾ ਲਾ ਦਿੰਦੇ ਆ। ਯਾਰ ਇਹ ਤੇ ਪੰਜਾਬ ਦੇ ਹਾਲਾਤ ਨੇ, ਔਰ ਕੋਈ ਬੋਲਣ ਨੂੰ ਤਿਆਰ ਨਹੀਂ, ਕੋਈ ਲਿਖਣ ਨੂੰ ਤਿਆਰ ਨਹੀਂ, ਕੋਈ ਆਪਣੇ ਉੱਤੇ ਰਿਸਪੌਂਸਿਬਿਲਿਟੀ ਲੈਣ ਨੂੰ ਤਿਆਰ ਨਹੀਂ। ਮੈਂ ਵੇਖਦਾ ਸੀ ਕਿ ਇਹਨਾਂ ਦੇ ਘਰ ਦੀ ਕਿਸੇ ਸੀਨੀਅਰ ਆਫੀਸਰ ਦੀ ਫੋਟੋ ਆਈ ਹੋਏਗੀ, ਮੇਰੇ ਖਿਆਲ ਫੋਟੋ ਵੀ ਵਿਜ਼ਿਟ ਕਰਦਿਆਂ ਦੀ ਨਹੀਂ ਆਈ, ਅਖਬਾਰਾਂ 'ਚ ਤਾਂ ਨਹੀਂ ਵੇਖੀ, ਪਤਾ ਨਹੀਂ ਵੈਸੇ ਮੈਨੂੰ ਨਹੀਂ ਪਤਾ ਨਾ ਮੈਂ
ਪਹਿਲੇ ਦਿਨ ਆਇਆ, ਪਹਿਲੇ ਦਿਨ ਹੀ ਆਏ ਸੀ।
ਨਹੀਂ, ਪ੍ਰੈਸ ਨਾਲ ਹੀ ਨਹੀਂ ਆਉਣ, ਪ੍ਰੈਸ ਉਦੋਂ ਲਾ- ਲੱਗ ਹੀ ਨਹੀਂ ਆਉਣ ਦਿੱਤੀ।
ਤਾਂ ਦੋਨੇ ਮੈਂ ਇਹੋ ਕਹਿੰਦਾ ਕਿ ਕੀ ਗੱਲ ਉਹਨਾਂ ਨੂੰ ਉਹਨਾਂ ਨੂੰ ਡਰ ਲੱਗਦਾ? ਇਹ ਤੇ ਉਹਨਾਂ ਨੂੰ ਖੜੇ ਕਰਕੇ ਵਿਖਾਉਣਾ ਚਾਹੀਦਾ ਕਿ ਆਹ ਆਹ ਪੁਲਿਸ ਆਫੀਸਰ ਖੜੇ ਨੇ ਤੇ ਇਹ ਕਰ ਰਹੇ ਨੇ, ਇਹਦਾ ਮਤਲਬ ਆਪਣੇ ਆਪ ਨੂੰ ਬਚਾ ਰਹੇ ਨੇ ਤੇ ਇਹਨਾਂ ਲੋਕਾਂ ਨੂੰ, ਤੁਹਾਨੂੰ ਲੋਕਾਂ ਨੂੰ ਮਰਵਾ ਰਹੇ ਨੇ। ਇਹ ਪੁਲਿਸ ਦੀ ਬੁਜ਼ਦਿਲੀ ਆ ਔਰ ਇਹਦੇ ਤੇ ਐਕਸ਼ਨ ਕਰਨਾ ਪਏਗਾ। ਮੈਂ ਹੋਮ ਮਿਨਿਸਟਰ ਆਫ ਇੰਡੀਆ ਨੂੰ ਵੀ ਚਿੱਠੀ ਲਿਖੀ ਆ, ਹੁਣ ਫੇਰ ਦੁਬਾਰਾ ਲਿਖਾਂਗਾ। ਸਾਡੀ ਸਾਈਬਰ ਕ੍ਰਾਈਮ ਦੀ ਮੀਟਿੰਗ ਹੋਈ ਸੀ, ਮੈਂ ਉਹਦੇ 'ਚ ਵੀ ਕਿਹਾ ਸੀ ਕਿ ਤੁਸੀਂ ਸਾਈਬਰ ਕ੍ਰਾਈਮ ਦੀ ਗੱਲ ਕਰਦੇ ਹੋ, ਪੰਜਾਬ 'ਚ ਜਿਹੜਾ ਕ੍ਰਾਈਮ ਚੱਲ ਰਿਹਾ, ਜਿਹੜਾ ਨੈਕਸਸ ਬਣ ਗਿਆ ਗੈਂਗਸਟਰ ਔਰ ਰੈਡੀਕਲਸ ਦਾ, ਇਹਨਾਂ ਦਾ ਅੱਤਵਾਦੀਆਂ ਦਾ, ਇਹਦੇ ਵੱਲ ਤੋੜ ਵੱਲ ਤੁਰੋ। ਇਹ ਤੇ ਆਪਾਂ ਸਾਈਬਰ ਕ੍ਰਾਈਮ ਤੇ ਕਿਸੇ ਦੇ ਪੈਸੇ ਦੇ ਕ੍ਰਾਈਮ ਹੋ ਗਿਆ ਉਹ ਤੇ ਆ ਜਾਣਗੇ, ਤੇ ਜਿਨ੍ਹਾਂ ਦੇ ਜਾਨਾਂ ਜਾਂਦੀਆਂ ਨੇ ਉਹਨਾਂ ਨੂੰ ਕਿਵੇਂ ਬਚਾਵਾਂਗੇ?
ਸਭ ਤੋਂ ਵੱਧ ਰੈਵਨਿਊ ਵੀ ਇਹੋ ਹੀ ਫਰਮ ਦੇ ਰਹੀ ਹੈ, ਮਤਲਬ ਇਹਨਾਂ ਦੇ ਵਪਾਰ ਤੇ ਇਹੋ ਹੀ ਸੁਰੱਖਿਅਤ ਨਹੀਂ।
ਨਹੀਂ ਦੇਖੋ, ਇੱਥੇ ਤੇ ਸੁਰੱਖਿਅਤ ਉਹੀ ਆ ਜਿਹੜਾ ਆਮ ਆਦਮੀ ਪਾਰਟੀ ਦੇ ਨਾਲ ਤੇ ਗੈਂਗਸਟਰਾਂ ਦੇ ਨਾਲ ਰਲ ਕੇ ਚੱਲੇਗਾ, ਔਰ ਇੱਥੇ ਕੋਈ ਵੀ ਮਹਿਫੂਜ਼ ਨਹੀਂ।
ਰੰਧਾਵਾ ਸਾਹਿਬ, ਇਹ ਕਿਤੇ ਲੱਗਦਾ ਜਿਹੜੇ ਹਮਲੇ ਹੋਏ ਨੇ, ਆਪਣਾ ਪੰਜਾਬ ਫਿਰ ਕਿਤੇ ਅੱਤਵਾਦ ਵਾਲੇ ਪਾਸੇ ਜਾ ਰਿਹਾ ਜੀ?
ਤੁਸੀਂ ਮੈਨੂੰ ਦੱਸੋ ਕਿਉਂ ਨਹੀਂ ਜਾ ਰਿਹਾ?
ਜੋ ਪੰਜਾਬ ਦੇ ਵਿੱਚ ਸ਼ਾਮ ਨੂੰ ਨਿਕਲਦੇ ਆ, ਕਦੀ ਛੇ ਵਜੇ ਤੋਂ ਬਾਅਦ, ਕਿਉਂ ਚੇਅਰਮੈਨ ਸਾਹਿਬ, ਕਦੇ ਕੋਈ ਸੜਕ ਵੇਖੀ ਤੁਸੀਂ?
ਨਾ ਨਾ, ਇਹ ਉਹ ਉਹ ਦੌਰ ਉਹ ਚੱਲਿਆ ਵਾ।
ਮੈਂ ਤੇ ਕਦੀ ਸੜਕਾਂ ਤੇ ਬੰਦਾ ਨਹੀਂ ਵੇਖਿਆ। ਤੁਸੀਂ ਮੈਨੂੰ ਇੱਕ ਦੱਸੋ, ਟੈਰਰਿਜ਼ਮ ਦੇ ਵਿੱਚ ਕਦੀ ਥਾਣੇ ਬੰਦ ਨਹੀਂ ਸੀ ਹੋਏ। ਇਹ ਜ਼ਰੂਰ ਸੀ ਕਿ ਥਾਣੇ ਉੱਤੇ ਬੋਰੀਆਂ ਲਾ ਕੇ ਸਿਕਿਉਰਿਟੀ ਕਰਦੀ, ਉੱਥੇ ਆਪਣੀਆਂ ਐਲ ਐਮ ਜੀ ਲਾ ਕੇ ਬੈਠੇ ਹੁੰਦੇ ਸੀ।
ਸਿਕਿਉਰਿਟੀ।
ਤੇ ਇੱਥੇ ਤੇ ਜਿੰਦਰੇ ਮਾਰ ਦਿੱਤੇ। ਡੇਰਾ ਬਾਬਾ ਨਾਨਕ ਜਦੋਂ ਰਾਤ ਮੁਰਦਾਬਾਦ ਕਰਦੇ ਜਾ ਰਹੇ ਨੇ ਤੇ ਉੱਥੇ ਡੇਰੇ ਦਾ, ਥਾਣੇ ਦਾ, ਜਿਹਨੂੰ ਜਿਹਦੇ ਤੇ ਗੋਲੀ ਚੱਲ ਕੇ ਗਈ, ਉਹ ਰਪਟ ਲਿਖਾਉਣ ਗਏ ਨੇ ਤੇ ਥਾਣੇ ਦਾ ਹੀ ਦਰਵਾਜ਼ਾ ਬੰਦ ਸੀ, ਉਹ ਖੋਲ੍ਹਿਆ ਨਹੀਂ ਗਿਆ। ਡੀਐਸਪੀ ਬਾਹਰ ਹੀ ਉਹਨਾਂ ਨਾਲ ਝਗੜਾ ਕਰਦਾ ਰਿਹਾ। ਕਿਤੇ ਜੇ ਮੇਰੇ ਵਰਗਾ ਚੀਫ ਮਿਨਿਸਟਰ ਹੁੰਦਾ, ਮੈਂ ਇਮੀਡੀਏਟਲੀ ਉਹ ਡੀਐਸਪੀ ਡਿਸਮਿਸ ਕਰ ਦੇਣਾ ਸੀ ਕਿ ਲੋਕਾਂ ਨਾਲ ਤੂੰ ਆਰਗੂ ਕਰ ਰਿਹਾ, ਤੂੰ ਉਹਨਾਂ ਨੂੰ ਬਚਾਉਣ ਦੀ ਗੱਲ ਕਰ, ਉਹਨਾਂ ਨੂੰ ਕਹਿ ਪਿੱਛੇ ਹੋ ਕੇ ਗੱਲ ਕਰੋ। ਤੂੰ ਅੰਗਰੇਜ਼ ਹੈ ਕਿ ਤੂੰ ਤੂੰ ਜੇ ਇਹ ਜਿਹੜੀ ਪਬਲਿਕ ਹੈ ਇਹ ਗੁਲਾਮ ਹੈ ਤੇਰੀ? ਇਹ ਤੈਨੂੰ ਦੱਸਣਾ ਪਏਗਾ। ਇਸ ਕਰਕੇ ਇਹ ਸਰਕਾਰ ਇਹਨਾਂ ਦੇ ਨਾਲ, ਗੈਂਗਸਟਰਾਂ ਦੇ ਨਾਲ ਰਲੀ।
ਰੰਧਾਵਾ ਸਾਹਿਬ, ਮੁੱਖ ਮੰਤਰੀ ਸਾਹਿਬ ਕਹਿ ਰਹੇ ਕਿ ਪੰਜਾਬ ਜਿਹੜਾ ਬਹੁਤ ਉੱਚੀ ਜਗ੍ਹਾ 'ਤੇ ਜਾ ਰਿਹਾ, ਬੜੀ ਵਧੀਆ ਤਰੀਕੇ ਨਾਲ ਚੱਲ ਰਿਹਾ।
ਵਾਕਿਆ ਉੱਚੀ ਜਗ੍ਹਾ ਤੇ ਜਾ ਰਿਹਾ। ਫਿਰ ਉੱਥੇ ਦਿੱਲੀ ਦੇ ਪੰਜਾਬ ਵਾਲੇ ਰਿਪੋਰਟ ਕਿਉਂ ਭੇਜੀ ਆ? ਜਾਂ ਆਪ ਆਪ ਪਹਿਲਾਂ ਉਹਦੇ ਬਾਰੇ ਦੱਸ ਦੇ ਕਿ ਜਿਹੜੀ ਗਵਰਨਮੈਂਟ ਆਫ ਇੰਡੀਆ ਨੂੰ ਨੇ ਲੈਟਰ ਲਿਖੀ ਆ, ਪੰਜਾਬ ਵੱਲੋਂ ਇਨਪੁਟ ਭੇਜਿਆ ਕਿ ਕੇਜਰੀਵਾਲ ਦੀ ਜਾਨ ਨੂੰ ਖਤਰਾ, ਤੇ ਫਿਰ ਉੱਚੀ ਤਾਂ ਵਾਕਿਆ ਦਿੱਲੀ ਨੂੰ ਜਾ ਰਿਹਾ ਨਾ ਪੰਜਾਬ। ਜਿਹੜਾ ਅੱਤਵਾਦ ਜਿਹੜਾ ਅੱਤਵਾਦ ਜਾਂ ਟੈਰਰਿਜ਼ਮ ਜਾਂ ਗੈਂਗਸਟਰਿਜ਼ਮ ਫਿਰ ਦਿੱਲੀ ਨੂੰ ਭੇਜ ਰਿਹਾ ਹੈ।
ਰੰਧਾਵਾ ਸਾਹਿਬ ਰੰਧਾਵਾ ਸਾਹਿਬ, ਗ੍ਰਨੇਡ ਹਮਲੇ ਜਿਹੜੇ ਹੋ ਰਹੇ ਨੇ ਸਾਰੇ ਪੰਜਾਬ ਦੇ ਵਿੱਚ, ਚੌਂਕੀਆਂ ਥਾਣਿਆਂ ਦੇ ਵਿੱਚ, ਕੀ ਇੰਟੈਲੀਜੈਂਸੀ ਔਰ ਜਿਹੜੀਆਂ ਦੂਸਰੀਆਂ ਏਜੰਸੀਆਂ ਦੀ ਉਹ ਫੇਲੀਅਰ ਨਹੀਂ ਇਸ ਦੇ ਮਾਮਲੇ 'ਤੇ ਜੀ? ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਕਿਹੜੇ ਕਿਹੜੇ
ਰਿਸ਼ੀ, ਇਹਦੇ 'ਚ ਸਿੱਧੀ ਗੱਲ ਆ ਕਿ ਗਵਰਨਮੈਂਟ ਨੇ ਆਪ ਹੀ ਮੰਨ ਲਿਆ ਕਿ ਜਿਹੜੇ ਗ੍ਰਨੇਡ ਅਟੈਕ ਨੇ ਇਹ ਫੋਰਨ ਮੇਡ ਗ੍ਰਨੇਡ ਨੇ, ਇੰਡੀਆ ਦਾ ਗ੍ਰਨੇਡ ਹੈ ਨਹੀਂ। ਤੇ ਫਿਰ ਇਹਦੇ ਤੋਂ ਤੁਸੀਂ ਆਪਣੇ ਆਪ ਕੱਢ ਲਓ ਕਿ ਗ੍ਰਨੇਡ ਕਿੱਥੋਂ ਆ ਰਹੇ ਨੇ, ਕਿਹੜੇ ਪਾਸੇ ਤੋਂ ਗ੍ਰਨੇਡ ਚੱਲ ਰਹੇ ਨੇ, ਕਿਵੇਂ ਚੱਲ ਰਹੇ ਨੇ। ਇਹ ਤੇ ਪੁਲਿਸ ਨੂੰ ਵੀ ਪਤਾ ਔਰ ਇੰਟੈਲੀਜੈਂਸ ਦਾ ਕੋਈ ਫੇਲੀਅਰ ਨਹੀਂ। ਜੇ ਸਾਡੇ ਤੱਕ ਪਹੁੰਚ ਸਕਦੀ ਹੈ, ਮਿਨਿਸਟਰ ਗਵਰਨਮੈਂਟ ਤੋਂ ਬਾਹਰ ਰਹਿੰਦੇ ਆ, ਕਿ ਆਹ ਚੀਜ਼ ਜਿਹੜੀ ਹੋ ਰਹੀ ਹੈ ਤੇ ਇਹ ਅੱਜ ਬਚ ਜਾਓ, ਤੇ ਕੀ ਗੱਲ ਪੰਜਾਬ ਪੁਲਿਸ ਨੂੰ ਨਹੀਂ ਪਤਾ? ਕੀ ਗੱਲ ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਦੱਸੀਦਾ ਨਹੀਂ ਕਿ ਆਹ ਆਹ ਚੀਜ਼ਾਂ? ਕਹਿੰਦੇ ਹਾਂਜੀ ਸਾਡੇ ਕੋਲ ਇਨਪੁਟ, ਇਹਦੇ ਬਾਰੇ ਮੈਨੂੰ ਦੱਸਿਆ ਕਿ ਸਾਨੂੰ ਦਸ ਦਿਨ ਤੋਂ ਇਨਪੁਟ ਸੀ। ਜੇ ਕੋਈ ਕਹੇਗਾ, ਕਿਸੇ ਨਾਲ ਪੁੱਛ ਲਿਓ ਆਫੀਸਰਾਂ ਨੂੰ, ਜੇ ਕੋਈ ਕਹੇਗਾ ਕਿ ਨਹੀਂ ਸਾਨੂੰ ਪਤਾ ਤੇ ਮੈਨੂੰ ਮੈਨੂੰ ਉਹਦੇ ਤੇ ਲੈ ਲਿਓ ਕਾਲ ਤੇ, ਉਹਦੇ ਤੇ ਕਰ ਲਿਓ, ਮੈਨੂੰ ਵੀ ਨਾਲ ਹੀ ਆਖਿਓ ਐਡ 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 ਕਰ ਲਿਓ ਮੈਨੂੰ ਕਾਲ ਤੇ। ਮੈਂ ਕਹਿ ਦੂੰ ਕਿ ਤੂੰ ਮੈਨੂੰ ਨਹੀਂ ਕਿਹਾ ਕਿ ਇਹਨਾਂ ਨੂੰ ਦਸ ਦਿਨ ਤੋਂ ਸਾਨੂੰ ਹੈਗਾ ਸੀ ਐਪਰੀਹੈਂਸ਼ਨ ਸੀ ਕਿ ਇਹਨਾਂ ਦੇ ਉੱਤੇ ਅਟੈਕ ਹੋਏਗਾ, ਤੇ ਇਸ ਕਰਕੇ ਕੋਈ ਨਹੀਂ ਸੀ ਅਟੈਕ।
ਪਿਛਲੀ ਪਿਛਲੀ ਰੀਤ ਫੇਰ ਇੱਕ ਜੀ ਸ਼ੁਰੂ ਹੋ ਗਈ ਹੈ ਜਿਹੜੀ ਅੱਤਵਾਦ ਦੇ ਦੌਰਾਨ ਹੁੰਦੀ ਸੀ। ਪੁਲਿਸ ਬੰਦਿਆਂ ਨੂੰ ਫੜਦੀ ਆ, ਉਹਨਾਂ ਨੂੰ ਫੜਦੀ ਆ, ਉਹਨਾਂ ਨੂੰ ਜਦੋਂ ਲੈ ਕੇ ਜਾਂਦੀ ਹੈ, ਕਹਿੰਦੇ ਜੀ ਉਹਨਾਂ ਹਥਿਆਰ ਛੁਪਾਏ ਸੀ, ਉੱਥੋਂ ਕੱਢ ਕੇ ਸਾਡੇ ਤੇ ਅਟੈਕ ਕੀਤਾ।
ਕਿ ਲੋਕ ਪੁਲਿਸ ਦੀ ਜਿਹੜੀ
ਤਿੰਨ ਇੰਸ ਚਾਰ ਇੰਸੀਡੈਂਟ ਸੇਮ ਹੋ ਗਏ,
ਇਹਦੇ ਬਾਰੇ ਤੇ ਉਹ ਹੀ ਦੇ ਸਕਦੇ ਆ ਕਿ ਪੁੱਟਣ ਲੱਗਿਆਂ ਅਟੈਕ ਕਰਨਾ, ਇਹਦੇ 'ਚ ਤੇ ਮੈਨੂੰ ਵੀ ਕੋਈ ਐਡਾ ਕੋਈ ਨਹੀਂ ਲੱਗ ਰਿਹਾ ਕਿ ਅਟੈਕ ਕਰਦੇ ਉੱਥੋਂ ਪੁੱਟਣ ਲੱਗੇ ਤੇ ਨਾਲ ਹੀ ਚਲਾ ਦਿੱਤੀ ਗੋਲੀ, ਕਮਾਲ ਹੀ ਹੋ ਗਈ ਆ।
ਸੇਮ ਕਹਾਣੀ।
ਇਹ ਕੋਈ ਇਹਨਾਂ ਨੂੰ ਥੋੜ੍ਹਾ ਜਿਹਾ ਨਾ ਇਹ ਇਹ ਬਦਲਣਾ ਚਾਹੀਦਾ, ਮੋਡਸ ਆਪਰੈਂਡੀ ਇਹਨਾਂ ਨੂੰ ਬਦਲਣੀ ਚਾਹੀਦੀ ਹੈ। ਕੋਈ ਜੈਨੂਅਨ ਜਿਹਾ ਵਿਖਾਉਣ ਕਿ ਵੀ ਉੱਦਾਂ ਕੀਤਾ ਇਹ, ਤੇ ਪੁੱਟਣ ਲੱਗਿਆ ਤੇ ਮੇਰਾ ਨਹੀਂ ਖਿਆਲ ਕਿ ਕੋਈ ਅਟੈਕ ਕਰ ਸਕਦਾ ਹੋਏ। ਇਹਨਾਂ ਨੂੰ ਥੋੜ੍ਹਾ ਜਿਹਾ ਚੇਂਜ ਕਰ ਲੈਣਾ ਚਾਹੀਦਾ।
ਰੰਧਾਵਾ ਸਾਹਿਬ, ਪੰਜਾਬ ਕਿਹੜੇ ਰਾਹ ਤੇ ਚੱਲ ਰਿਹਾ?
ਜਿਹੜੀ ਮੈਂ ਗੱਲ ਕਹੀ ਆ, ਇਸ ਮੁੱਖ ਮੰਤਰੀ ਦੀਆਂ ਨਾ ਲੱਤਾਂ ਨੇ, ਲੱਤਾਂ ਦਾ ਮੈਂ ਇਸ ਕਰਕੇ ਲੱਤਾਂ ਤੇ ਆ ਗਿਆ, ਪਰ ਇਹਨਾਂ ਲੱਤਾਂ 'ਚ ਜਾਨ ਹੈ ਨਹੀਂ, ਇਹਦੀ ਕਲਮ 'ਚ ਜਾਨ ਹੈ ਨਹੀਂ, ਇਹਦਾ ਦਿਮਾਗ ਹੈ ਨਹੀਂ। ਇਹ ਪੰਜਾਬ ਨੂੰ ਖਤਮ ਕਰੇਗਾ। ਇਹ ਆਪਣੀ ਆਪਣੀ ਜਾਨ ਬਚਾਓ ਜਾਂ ਵੇਟ ਕਰੋ ਤੇ ਆਉਂਦਾ ਨਹੀਂ, ਇੱਥੇ ਨਹੀਂ ਸੀ ਬਣਦਾ ਕਿ ਇੱਕ ਏਡੇ ਵੱਡੇ ਵਪਾਰੀ ਦੇ ਘਰ ਜਿਹੜਾ ਬਹੁਤ ਜ਼ਿਆਦਾ ਟੈਕਸ ਦੇ ਰਿਹਾ, ਉਹਦੇ ਘਰ ਮੁੱਖ ਮੰਤਰੀ ਨੂੰ ਪਹੁੰਚਣਾ ਚਾਹੀਦਾ, ਉਹਦੇ ਘਰ ਡੀਜੀਪੀ ਨੂੰ ਪਹੁੰਚਣਾ ਚਾਹੀਦਾ ਸੀ। ਉਹ ਆ ਕੇ ਆਪ ਦੇਖ ਤੇ ਸਾਰਾ ਕੁਝ ਦੇਖ ਕੇ ਫਿਰ ਪ੍ਰੈਸ ਕਾਨਫਰੰਸ ਕਰਦੇ ਕਿ ਇਹ ਕਾਹਦਾ ਅਟੈਕ ਹੈ, ਕਿੱਥੋਂ ਅਟੈਕ ਹੈ, ਕਿੱਥੇ ਤੱਕ ਪਹੁੰਚਿਆ, ਕਿਵੇਂ ਕਰਾਂਗੇ। ਕੋਈ ਨਹੀਂ।
ਰੰਧਾਵਾ ਸਾਹਿਬ,
ਸੁਣਿਆ ਇਹੋ ਹੀ ਹੈ ਕਿ ਪੰਜਾਬ ਪੁਲਿਸ ਜਿਹੜੀ ਹੈ ਇੱਕ ਕਿਸਮ ਦੀ ਮਰੀ ਸਮਝੋ, ਤੇ ਜਿਹੜਾ ਆਪਣਾ ਆਪ ਬਚਾਉਣ ਲਈ ਆਪਣੀਆਂ ਵਿਲੇਜ ਡਿਫੈਂਸ ਕਮੇਟੀਆਂ ਬਣਾਓ, ਆਪਣੀ ਹਿਫਾਜ਼ਤ ਆਪ ਕਰੋ ਔਰ ਪਿੰਡ ਦੀ ਵੀ ਕਰੋ। ਤੇ ਜਿਹੜੇ ਪੰਜਾਬ ਪੁਲਿਸ ਵਾਲੇ ਡਰ ਕੇ ਥਾਣੇ 'ਚ ਬੈਠੇ ਆ, ਮੇਰਾ ਖਿਆਲ ਹੈ ਕਿ ਉਹਨਾਂ ਥਾਣੇ ਦੇ ਬਾਹਰ ਵੀ ਅੱਜ ਇਹਦੇ ਤੋਂ ਦਿੱਲੀ ਵਾਲੀ ਇਲੈਕਸ਼ਨ ਤੋਂ ਵਿਹਲੇ ਹੋ ਕੇ ਕੋਸ਼ਿਸ਼ ਕਰੂੰਗਾ ਕਿ ਉਹਨਾਂ ਥਾਣੇ ਦੇ ਬਾਹਰ ਅਸੀਂ ਡਿਫੈਂਸ ਕਮੇਟੀਆਂ ਬਣਾ ਕੇ ਠੀਕਰੀ ਪਹਿਰਾ ਆਮ ਪਬਲਿਕ ਲਾ ਕੇ, ਤਾਂ ਕਿ ਕੋਈ ਪੰਜਾਬ ਪੁਲਿਸ ਨੂੰ ਨੁਕਸਾਨ ਨਾ ਹੋਵੇ। ਕਰਾਂਗੇ, ਇਹੋ ਹੀ ਕਰਾਂਗੇ। ਪੰਜਾਬ ਪੁਲਿਸ ਨੂੰ ਚੂੜੀਆਂ ਦੇਵਾਂਗੇ ਫਿਰ ਤੇ ਇਹੋ ਹੀ ਆ। ਚੂੜੀਆਂ ਤੇ ਵੈਸੇ ਹੀ ਪਈ ਪਾਈ ਫਿਰਦੇ, ਹੁਣ ਝਾਂਜਰਾਂ ਭੇਜ ਦਾਂਗੇ ਕਿ ਸ਼ਨ ਸ਼ਨ ਕਰਦੇ ਆ ਜਾਓ ਜਿੱਥੇ ਕਿਤੇ ਹੁੰਦਾ। ਜਿਹੜੀ ਜਿਹੜੀ ਪੰਜਾਬ ਪੁਲਿਸ, ਮੈਂ ਤੇ ਪਹਿਲੋਂ ਹੀ ਕਹਿ ਦਿੱਤਾ ਕਿ ਗੋਡੇ ਘੁੱਟਣੇ ਟੇਕ ਗਈ ਆ, ਉਹਨੂੰ ਕਿਵੇਂ ਚੁੱਕੋਗੇ? ਜਿਹਦਾ ਮਨੋਬਲ ਹੀ ਖਤਮ ਹੋ ਗਿਆ, ਜਿਹਦਾ ਮੋਰਲ ਹੀ, ਐਸਐਸਪੀ ਥਾਣੇ ਆਪਣੇ ਕੋਠੀਆਂ 'ਚੋਂ ਬਾਹਰ ਨਹੀਂ ਨਿਕਲਦੇ, ਐਸਐਸਪੀ ਜਿਨ੍ਹਾਂ ਤੇ ਰਾਤ ਨੂੰ ਬਾਹਰ ਨਹੀਂ ਨਿਕਲਣਗੇ, ਐਸਐਚਓ ਨਹੀਂ ਨਿਕਲਣਗੇ, ਤੇ ਉਹਨਾਂ 'ਚ ਤੁਸੀਂ ਕੀ ਕਰੋਗੇ?
ਠੀਕ ਹੈ।
ਰੰਧਾਵਾ ਸਾਹਿਬ, ਸਭ ਇਹ ਬਹੁਤ ਘਟੀਆ ਗੱਲ ਆ ਮਤਲਬ ਪੰਜਾਬ ਪੁਲਿਸ ਵਾਸਤੇ।
ਨਹੀਂ ਤੇ ਫਿਰ ਜੇ ਮੈਂ ਇਹੋ ਹੀ ਪੁੱਛਦਾ ਕਿ ਜੇ ਟਾਇਰ ਫਟਿਆ ਤੇ ਫਿਰ ਐਕਸ਼ਨ ਕਿਉਂ ਲਿਆ? ਕਿਉਂ ਉਸੇ ਟਾਇਰ ਫਟੇ ਦਾ ਕਹਿ ਦਿੱਤਾ ਕਿ ਇਹ ਅਟੈਕ ਆ, ਹੈਂਡ ਗ੍ਰਨੇਡ ਅਟੈਕ ਆ? ਫਿਰ ਜਿਸ ਬੰਦੇ ਨੇ ਟਾਇਰ ਫਟੇ ਦਾ ਕਿਹਾ, ਮੁੱਖ ਮੰਤਰੀ ਨੂੰ ਮੈਂ ਕਹਿੰਦਾ ਕਿ ਉਸ ਬੰਦੇ ਨੂੰ ਇਮੀਡੀਏਟਲੀ ਡਿਸਮਿਸ ਕਰਨਾ ਚਾਹੀਦਾ ਔਰ ਉਹਦੇ ਤੇ ਦੇਸ਼ ਧਰੋਹੀ ਦਾ ਪਰਚਾ ਕਰਨਾ ਚਾਹੀਦਾ ਕਿ ਉਹਨੇ ਉਹਨੇ ਪੰਜਾਬੀਆਂ ਨੂੰ ਮਿਸਗਾਈਡ ਕੀਤਾ। ਤੇ ਆਪਣੇ ਆਪ ਹੀ ਤੁਹਾਡੇ ਟਾਇਰ ਜਿਹੜੇ ਨਹੀਂ ਫਟਣਗੇ, ਤੁਹਾਡੇ ਆਪਣੇ ਆਪ ਹੀ ਪਤਾ ਲੱਗ ਜੂ। ਯਾਰ ਹੁਣੇ ਅਜੇ ਜਿਹੜੀ ਫਟੀ ਆ, ਉਹ ਰੇਡੀਏਟਰ ਫਟਿਆ
ਗੁਮਟਾਲਾ ਚੌਂਕ।
ਗੁਮਟਾਲਾ ਚੌਂਕ।
ਗੁਮਟਾਲਾ, ਸੀਪੀ ਅੰਮ੍ਰਿਤਸਰ ਕਹਿ ਰਿਹਾ ਇਹ ਗ੍ਰਨੇਡ ਫਟਿਆ, ਉਹ ਕੀ ਰੇਡੀਏਟਰ ਫਟਿਆ, ਤੇ ਡੀਆਈਜੀ ਸਾਹਿਬ ਕਹਿ ਰਹੇ ਨੇ ਕਿ ਉਹ ਹੈਂਡ ਗ੍ਰਨੇਡ ਅਟੈਕ ਸੀ। ਫਿਰ ਦੋਨਾਂ 'ਚ ਕੌਣ ਸੱਚਾ?
ਡੀਆਈਜੀ ਤੇ ਕਮਿਟ ਕਰ ਗਏ ਨਾ ਉਦੋਂ।
ਡੀਆਈਜੀ ਤੇ ਕਰ ਗਏ,
ਡੀਆਈਜੀ ਕਮਿਟ ਕਰਕੇ ਕਹਿੰਦੇ ਕਿ
ਬਾਅਦ ਚ ਕਰਦੇ ਆ ਨਾ,
ਸਰ
ਇਹ ਦੋ ਕੇਸਿਸ ਆ ਜਿਹੜੇ
ਪਹਿਲਾਂ ਡਿਨਾਈਲ ਮੋਡ ਚ
ਰੰਧਾਵਾ
ਪੈਂਡਿੰਗ ਰਹਿ ਗਏ ਦਸ
ਕਰਦੇ।
ਸਾਹਿਬ, ਕੁਝ ਦਿਨ
ਹੋਏ,
ਮਜੀਠੇ ਕਹਿੰਦੇ ਟਾਇਰ
ਪਹਿਲਾਂ ਇਹਨਾਂ ਦੀ ਸਿਕਿਉਰਿਟੀ
ਉਹ ਆਪ
ਫਟਿਆ ਮੋਟਰਸਾਈਕਲ ਦਾ,
ਵਿਡਰਾਅ ਹੁੰਦੀ ਆ, ਅਟੈਕ ਹੋਣ ਤੋਂ ਬਾਅਦ ਕੀ
ਸਾਰੇ ਕੇਸਿਸ ਨੂੰ ਕਮਿਟ ਕਰ ਗਏ।
ਮਜੀਠੇ ਮੋਟਰਸਾਈਕਲ ਦਾ ਟਾਇਰ।
ਉਹਨੂੰ ਪਲੱਸ ਕੀਤਾ ਗਿਆ ਕਿ ਨਹੀਂ?
ਮਜੀਠੇ ਤੇ ਮੋਟਰਸਾਈਕਲ ਦਾ ਟਾਇਰ ਫਟਿਆ, ਐਸਾ ਟਾਇਰ ਫਟਿਆ ਕੋਈ ਸ਼ੀਸ਼ਾ ਹੀ ਤੋੜ ਗਿਆ।
ਪਤਾ ਨਹੀਂ ਕਿਹੜਾ ਤੁਹਾਡਾ
ਕੁਝ ਦਿਨ ਪਹਿਲਾਂ ਇਹਨਾਂ ਦੀ ਸਿਕਿਉਰਿਟੀ ਵਿਡਰਾਅ ਵੀ ਹੁੰਦੀ ਹੈ, ਕੀ ਇਹ ਲੀਕੇਜ
ਵੈਸੇ ਤੇ ਰੇਟ ਹੀ ਖੜੀ ਗੱਡੀ ਦਾ ਪਾੜਦਾ ਹੀ ਹੁੰਦਾ।
ਨਹੀਂ, ਤਿੰਨ ਬੰਦੇ ਵਿੱਚੋਂ ਵਿਡਰਾ ਕੀਤੇ ਜਿਹੜੇ ਵਾਪਸ ਨਹੀਂ ਕੀਤੇ ਗਏ। ਇਹਦੇ ਜਿੰਨੇ ਕੀਤੀ ਆ ਉਹਦੇ ਤੇ ਮੈਂ ਕਹੂੰਗਾ ਕਿ ਇਮੀਡੀਏਟਲੀ ਐਕਸ਼ਨ ਕਰਨਾ ਚਾਹੀਦਾ।
ਲੱਗਦਾ ਕਿ ਕਿਤੇ ਨਾ ਕਿਤੇ ਲੀਕੇਜ ਵਾਂਗੂ ਉਹਨਾਂ ਨੂੰ ਪਤਾ ਲੱਗਾ ਵੀ ਸਿਕਿਉਰਿਟੀ ਵਿਡਰਾਅ ਹੋਈ?
ਡੀਜੀਪੀ ਸਾਹਿਬ ਨੂੰ ਮੈਂ ਕਹੂੰਗਾ ਕਿ ਥੋੜ੍ਹੇ ਜਿਹੇ ਡੀਜੀਪੀ ਬਣੋ, ਇਹਨਾਂ ਦੇ ਹੱਥ ਠੋਕ ਕੇ ਨਾ ਬਣੋ। Thank you. ਉੱਥੇ ਟਾਈਮ ਬਹੁਤ ਘੱਟ ਮਿਲਦਾ, ਸਾਢੇ ਪੰਜ ਸੌ ਅਸੀਂ ਐਮਪੀ ਹਾਂ, ਪਤਾ ਨਹੀਂ ਸਵਾਲ ਲੱਗਦਾ ਨਹੀਂ ਲੱਗਦਾ, ਐਤਕੀ ਮੈਂ ਫੇਰ ਪਾਇਆ। ਪਰ ਇੱਕ ਜਿਹੜੀ ਸਾਡੀ ਕਮੇਟੀ ਆ, ਇਹ ਸਟੈਂਡਿੰਗ ਕਮੇਟੀ ਫਾਰ ਹੋਮ, ਉਹਦੇ 'ਚ ਜ਼ਰੂਰ ਇਹ ਚੀਜ਼ਾਂ ਸਾਰੀਆਂ ਲੈ ਕੇ ਜਾਵਾਂਗਾ, ਕਿਉਂਕਿ ਉੱਥੇ ਉਸ ਕਮੇਟੀ 'ਚ ਹੋਮ ਸੈਕਟਰੀ ਆਫ ਇੰਡੀਆ ਔਰ ਸੈਕਟਰੀ ਆਪਣਾ ਜਿਹੜੇ ਬਾਰਡਰ ਮੈਨੇਜਮੈਂਟ ਹੈ ਬਾਰਡਰ ਤੇ, ਉਹ ਸਾਰੀਆਂ ਹੀ ਅਜੇ ਜਿੰਨੇ ਜੁਆਇੰਟ ਸੈਕਟਰੀ ਨੇ ਹਰ ਡਿਪਾਰਟਮੈਂਟ ਦੇ, ਉਹ ਇਸੇ ਦੇ ਹੋਮ ਦੇ ਨਾਲ ਰਿਲੇਟਡ, ਲਾਅ ਐਂਡ ਆਰਡਰ ਦੇ ਨਾਲ, ਤੋਂ ਉਹਨਾਂ ਦੇ ਨਾਲ ਜ਼ਰੂਰ ਇਹ ਗੱਲ ਕੀਤੀ ਜਾਏਗੀ। ਪਿਛਲੀ ਵਾਰਾਂ ਵੀ ਕੀਤੀ ਆ, ਮੈਂ ਉੱਥੇ ਵੀ ਕਿਹਾ ਸੀ ਕਿ ਪੰਜਾਬ ਦੇ ਬਹੁਤ ਮਾੜੇ ਹਾਲਾਤ ਨੇ। ਤੁਸੀਂ ਇੱਕ ਚੀਜ਼ ਹੋਰ ਵੇਖੋ, ਜਿਹੜਾ ਹੈਪੀ ਪਸ਼ੀ ਆ, ਉਹਦੇ ਨਾਲ ਹੀ ਚਾਰ ਕਿਲੋਮੀਟਰ ਤੇ ਸ਼ਹਿਜ਼ਾਦਾ ਪਿੰਡ ਆ, ਉੱਥੋਂ ਦਾ ਜੀਵਨ ਫੌਜੀ ਆ ਗਿਆ। ਉਹਦੇ ਨਾਲ ਹੀ ਚਾਰ ਕਿਲੋਮੀਟਰ ਤੇ ਪੰਜ ਤੇ ਜੌੜੀਆਂ ਤੋਂ ਨਿਸ਼ਾਨ ਕੇ ਕੀ ਉਹਦਾ ਨਾਂ, ਜੋਬਨ ਕੀ ਉਹਦਾ ਕੋਈ ਨਾਮ ਆ, ਉਹ ਆ ਗਿਆ। ਉਹਦੇ ਬਾਅਦ ਤੁਸੀਂ ਤਿੰਨ ਕਿਲੋਮੀਟਰ ਤੇ ਚਲੇ ਜਾਓ ਮਾਨ ਪਿੰਡ 'ਚ, ਉੱਥੇ ਤੁਹਾਡੇ ਕੋਲ ਇੱਕ ਸ਼ੇਰਾ ਗੈਂਗ ਕੋਈ ਅੱਤਵਾਦੀ ਉਹ ਆ ਗਿਆ। ਉਹਦੇ ਬਾਅਦ ਕੱਲ ਉੱਥੇ ਚਲੇ ਜਾਓ ਤੇ ਨਾਲ ਦਾ ਹੀ ਪਿੰਡ ਆ ਹਰੂਵਾਲ, ਉੱਥੋਂ ਦਾ ਠੇਠਰਕਿਆਂ ਦਾ ਜੱਗੂ ਭਗਵਾਨਪੁਰੀਆ, ਗੋ ਗੋਪੀ ਗੋਲੀ, ਉਧਰ ਆ ਗਿਆ ਸੁੱਖ ਭਿਖਾਰੀਵਾਲ, ਇੱਕ ਘੁੱਦਾ ਆ ਗਿਆ ਰੁੜਿਆਣੇ ਦਾ। ਇਹ ਤੇ ਜਿੰਨੇ ਕੁ ਮੇਰੇ ਖਿਆਲ ਮੈਂ ਜੇ ਨਾਂ ਲੈਣ ਲੱਗਾ ਬਾਰਾਂ ਚੌਦਾਂ ਬੰਦੇ ਸਿਰਫ ਡੇਰਾ ਬਾਬਾ ਨਾਨਕ ਕੰਸਟੀਟੂਐਂਸੀ ਦੇ ਜਿਹੜੇ ਟੌਪ ਦੇ ਗੈਂਗਸਟਰ ਤੇ ਟੈਰਰਿਸਟ ਨੇ। ਔਰ ਇਹ ਪੰਜਾਬ ਪੁਲਿਸ ਜਾਂ ਗਵਰਨਮੈਂਟ ਆਫ ਇੰਡੀਆ, ਜਿਵੇਂ ਹੈਰੀ ਚੱਠਾ ਹੀ ਲੈ ਲਓ, ਇਹ ਪੰਜਾਬ ਪੁਲਿਸ ਔਰ ਗਵਰਨਮੈਂਟ ਆਫ ਇੰਡੀਆ ਦੋਨਾਂ ਨੇ ਅੱਜ ਤੱਕ ਧਿਆਨ ਨਹੀਂ ਕੀਤਾ। ਇਹ ਹਾਲਾਤ ਖਰਾਬ ਹੋਣਗੇ। ਇਸ ਲਈ ਮੈਂ ਕਹਿੰਦਾ ਕਿ ਆਪਾਂ ਸਾਰਿਆਂ ਨੂੰ, ਜਿੰਨੇ ਤੁਸੀਂ ਬੰਦੇ ਹੋ, ਆਪਣਾ ਖਿਆਲ ਆਪ ਕਰੋ। ਇਹ ਪੰਜਾਬ ਪੁਲਿਸ ਤੁਹਾਡੀ ਜਾਨ ਮਾਲ ਦੀ ਹਿਫਾਜ਼ਤ ਨਹੀਂ ਕਰੇਗੀ।
ਭਗਵੰਤ ਮਾਨ ਗੱਲ ਸਾਹਮਣੇ ਆਈ ਕਿ ਵੀਡੀਓ ਬਾਰਡਰ ਸਿਕਿਉਰਿਟੀ ਵਾਸਤੇ ਜਿਹੜੀ ਫੰਡਸ ਦੀ ਡਿਮਾਂਡ ਕੀਤੀ ਗਈ ਕਿ ਬਾਰਡਰ ਸਿਕਿਉਰਿਟੀ ਕੀਤੀ ਜਾਏ।
ਨਹੀਂ, ਵੇਖੋ, ਅੱਜ ਤੇ ਫੰਡਸ ਦੀ ਡਿਮਾਂਡ ਮੈਂ ਮੈਂ ਵੀ ਕੀਤੀ ਸੀ। ਮੈਂ ਉੱਥੇ ਕਿਹਾ ਕਿ ਸਾਡੇ ਸਾਈਬਰ ਕ੍ਰਾਈਮ ਦੇ ਅਠਾਈ ਪੁਲਿਸ ਸਟੇਸ਼ਨ ਤੋਂ ਸਿੱਖੇ ਨੇ ਤੇ ਇਹਨਾਂ ਦੇ ਜਲਦੀ ਪੈਸੇ ਦਿਓ। ਪਰ ਨਾਲ ਹੀ ਉਹਨਾਂ ਨੂੰ ਮੈਂ ਕਿਹਾ ਕਿ ਪੰਜਾਹ ਕਿਲੋਮੀਟਰ ਤੱਕ ਤੁਹਾਡੀ ਬੀ ਐਸ ਐਫ ਆ, ਤੁਹਾਡੇ ਨਾਕੇ ਨਹੀਂ ਸਾਨੂੰ ਪਤਾ ਕਿੱਥੇ ਲੱਗੇ ਨੇ, ਕੌਣ ਤੁਹਾਡੀ ਕਿ ਪੰਜਾਹ ਕਿਲੋਮੀਟਰ ਤੱਕ ਜੇ ਤੁਸੀਂ ਜਾਂਦੇ ਹੋ ਤੇ ਪੰਜਾਹ ਕਿਲੋਮੀਟਰ, ਮੈਂ ਉਹਨਾਂ ਨੂੰ ਇਹ ਵੀ ਇੰਸਟਾਂਸ ਦਿੱਤਾ ਕਿ ਮੇਰੇ ਪਿੰਡ ਤੋਂ ਦੋ ਕਿਲੋਮੀਟਰ ਦੇ ਉੱਤੇ ਤਿੰਨ ਬਟਾਲੀਅਨਾਂ ਬੈਠੀਆਂ ਨੇ, ਤੁਸੀਂ ਆਪਣੇ ਅੰਦਰ ਗੇਟਾਂ ਤੇ ਸਿਕਿਉਰਿਟੀ ਲਾਈ ਆ, ਤੁਸੀਂ ਮੇਨ ਰੋਡ ਦੇ ਉੱਤੇ ਨਾਕਾ ਤੁਹਾਡਾ ਕੋਈ ਨਹੀਂ। ਤੇ ਮੈਂ ਇਹਦੇ ਤੁਹਾਡੀ ਨੈਗਲੀਜੈਂਸੀ ਕੌਣ ਹੈ, ਕੀ ਬਣ ਸਕਦੀ ਹੈ? ਇਸ ਕਰਕੇ ਮੁੱਖ ਮੰਤਰੀ ਅਕਲੋਂ ਹੌਲਾ, ਇਹਨੂੰ ਜੋ ਕੁਝ ਲਿਖ ਕੇ ਦੇ ਦਿੰਦੇ ਨੇ, ਇਹਨੂੰ ਪਤਾ ਹੀ ਨਹੀਂ ਸਿਕਿਉਰਿਟੀ ਨਾਂ ਦੀ ਕੀ ਚੀਜ਼ ਆ। ਇਹਨੂੰ ਇਹ ਨਹੀਂ ਪਤਾ ਕਿ ਜੁਮਲੇਬਾਜ਼ੀ ਤੋਂ ਸਿਵਾਏ ਯਾਰ ਜਿਹੜਾ ਮੁੱਖ ਮੰਤਰੀ ਜਿੱਦਾਂ ਦੀਆਂ ਸਪੀਚਾਂ ਕਰਦਾ, ਮੈਂ ਉੱਥੇ ਗਿਆ ਮੈਨੂੰ ਆਹ ਪਿੰਡ ਦਾ ਮਿਲ ਗਿਆ, ਉਧਰ ਨੂੰ ਗਿਆ ਮੈਨੂੰ ਇਸ ਪਿੰਡ ਦਾ ਮਿਲ ਗਿਆ। ਉਹ ਤੂੰ ਦੱਸ ਪੰਜਾਬ 'ਚ ਕੀ ਬਣਿਆ? ਪੰਜਾਬ ਦੀ ਇੰਡਸਟਰੀ ਕਿਉਂ ਜਾ ਰਹੀ ਆ? ਪੰਜਾਬ 'ਚ ਟੈਰਰਿਜ਼ਮ ਕਿਉਂ ਆ ਰਿਹਾ? ਪੰਜਾਬ ਦੇ ਗੈਂਗਸਟਰ ਕਿਉਂ ਸਿਰ ਚੁੱਕ ਰਹੇ ਨੇ? ਪੰਜਾਬ ਦੇ ਗੈਂਗਸਟਰਾਂ ਨੂੰ ਤੂੰ ਕਿਉਂ ਪ੍ਰੋਟੈਕਟ ਕਰ ਰਿਹਾ? ਕਿਉਂ ਨਹੀਂ ਤੇਰੀ ਪੁਲਿਸ ਜਿਹੜੀ ਜਾ ਕੇ ਗੈਂਗਸਟਰਾਂ ਦੇ ਅਗੇਂਸਟ ਲੜਦੀ? ਕਿਉਂ ਨਹੀਂ ਤੇਰੇ ਪ- ਜਿਹੜੇ ਐਸਐਚਓ ਥਾਣਿਆਂ ਤੋਂ ਬਾਹਰ, ਉੱਥੋਂ ਘਰਾਂ ਤੋਂ ਬਾਹਰ ਨਿਕਲਦੇ? ਮੈਂ ਬਣਿਆ ਹੋਮ ਮਿਨਿਸਟਰ, ਮੈਂ ਗਿਆ ਕਿ ਨਹੀਂ ਬਾਰਡਰ ਤੇ? ਬੀਐਸਐਫ ਦੀ ਮੈਂ ਚੌਕੀ ਚੈੱਕ ਕਰਨ ਲਈ ਚਲਾ ਗਿਆ। ਅਜੇ ਅਜੇ ਸਟੇਟ ਹੋਮ ਮਿਨਿਸਟਰ ਨਹੀਂ ਕਰਦਾ। ਮੈਂ ਕੀਤੀ ਉੱਥੇ ਬਾਰਡਰ ਤੇ ਫਸਟ ਡਿਫੈਂਸ ਲਾਈਨ ਮੈਂ ਚੈੱਕ ਕੀਤੀ ਹੈ ਤੇ ਇਹ ਨਿਕਲੇ ਕਿਤੇ ਨਹੀਂ।
ਰੂਟੀਨ ਰੂਟੀਨ ਚੈਕਿੰਗ ਜੀ ਤੁਹਾਡੀ।
ਉਹ ਸ਼ਾਰਟ ਹੀ ਨੇ ਸਾਰੇ।
ਕਿਹੜਾ ਕਿਹੜਾ ਇੱਕ ਸੀ ਅਠਾਰਾਂ ਸੌ ਇੱਕ ਅਠਾਰਾਂ ਸੌ। ਪਹਿਲੀ ਗੱਲ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਪ੍ਰੈਸ ਸਾਰੀ ਇਕੱਠੀ ਹੋ ਕੇ ਆਏ ਔਰ ਮੈਨੂੰ ਇਵੇਂ ਲੱਗ ਰਿਹਾ ਕਿ ਜਿਵੇਂ ਤੁਹਾਨੂੰ ਵੀ ਪੰਜਾਬ ਦਾ ਦਰਦ ਦਿਸ ਰਿਹਾ, ਪੰਜਾਬ ਦੇ ਜੋ ਹਾਲਾਤ ਨੇ ਪ੍ਰੈਸ ਵਾਲਿਆਂ ਨੂੰ, ਉਹਦੇ ਲਈ ਤੁਸੀਂ ਮੇਰੇ ਖਿਆਲ ਮੇਰੇ ਨਾਲੋਂ ਵੀ ਜ਼ਿਆਦਾ ਆਪਣੇ ਮਨ ਤੇ ਬੋਝ ਲੈ ਕੇ ਆਏ ਹੋ। ਹਰ ਪਾਸੇ ਪੰਜਾਬ ਦੇ ਵਿੱਚ ਅੱਜ ਜੋ ਹਾਲਾਤ ਨੇ ਉਹ ਬਹੁਤ ਜ਼ਿਆਦਾ ਮਾੜੇ ਨੇ।
Welcome to Roots Country School, the largest boarding school in the Shimla Hills. For twenty-one years, we've delivered one hundred percent board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.